ਨਾ।
ਉਹ ਨਹੀਂ ਹੁੰਦੇ, ਰੰਗਦਾਰ ਨਹੀਂ ਹੁੰਦੇ।
ਵੀਰੇ, ਉਹ ਕਾਫੀ ਵਾਲਾ ਦਿਖਾਇਓ, ਆਹ ਕਾਫੀ ਵਾਲਾ।
ਇਹਦੇ ਨਾਲ ਦਾ ਹੈਗਾ ਥਾਨ ਉੱਪਰ, ਮਿਲ ਜੂਗਾ।
ਦਿਖਾਇਓ, ਇਹ ਦੇ ਦਿਓ ਫਿਰ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਤੁਹਾਨੂੰ ਦਿਖਾਉਣੀ ਆ ਮੈਂ ਲੇਟੈਸਟ ਡਿਜ਼ਾਈਨ ਇਸ ਗਰਮੀਆਂ ਦੇ ਕਾਟਨ ਦੇ ਸੂਟ। ਇਹ ਮੈਂ ਤੁਹਾਨੂੰ ਨਾਭੇ ਦੀਆਂ ਸ਼ਾਪਸ ਦੱਸ ਦਿੰਦੀ ਹਾਂ ਵੀ ਮੈਂ ਕਿੱਥੋਂ ਕਿੱਥੋਂ ਸੂਟ ਬਾਈ ਕੀਤੇ ਨੇ। ਇਹ ਸਭ ਤੋਂ ਪਹਿਲਾਂ ਅਸੀਂ ਮਾਡਰਨ ਵਾਲਿਆਂ ਦੀ ਸ਼ਾਪ 'ਤੇ ਗਏ, ਜੋ ਸਦਰ ਬਾਜ਼ਾਰ ਦੇ ਵਿੱਚ ਆ। ਉੱਥੇ ਬਿਊਟੀਫੁਲ ਜਿਹੇ ਸੂਟ ਦੇਖੇ ਮੈਂ, ਕਾਟਨ ਦੇ ਸੂਟ ਨੇ, ਪਿਓਰ ਕਾਟਨ ਦੇ ਸੂਟ। ਇਹ ਵੀ ਬਹੁਤ ਸੋਹਣਾ ਸੂਟ ਸੀ, ਇਹਦੇ ਪੌਂਚੇ ਵਰਕ ਹੋਏ ਹੋਏ ਸੀ ਨਾਲ, ਨਾਲ ਹੀ ਇਹਦੇ ਦੁਪੱਟਾ ਸੀ। ਇਹ ਪ੍ਰਿੰਟਡ ਸੂਟ ਨੇ, ਇਹਨਾਂ ਨਾਲ ਪਲੇਨ ਸਲਵਾਰ ਸੀ। ਇਹ ਵੀ ਪ੍ਰਿੰਟਡ ਸੂਟ। ਇਹ ਟੈਬੀ ਕਾਟਨ। ਇਹ ਰਾਮਟੈਕਸ ਦੇ ਨੇ ਸੂਟ, ਬਹੁਤ ਸੋਹਣੀ ਪ੍ਰਿੰਟਿੰਗ ਸੀ। ਇਹ ਥੋੜ੍ਹਾ ਡਾਰਕ ਚਾਰਟ ਆ, ਜਿਨ੍ਹਾਂ ਨੂੰ ਡਾਰਕ ਕਲਰ ਪਸੰਦ ਨੇ। ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ ਗਰਮੀਆਂ ਦੇ ਸੂਟਾਂ ਦੇ। ਅਤੇ ਜੋ ਸੂਟ ਮੈਂ ਬਾਈ ਕੀਤੇ ਨੇ, ਉਹਨਾਂ ਦੀ ਮੈਂ ਅਲੱਗ ਤੋਂ ਵੀਡੀਓ ਬਣਾ ਦੂੰਗੀ, ਉਹ ਸੂਟ ਹਜੇ ਮੇਰੇ ਰੈਡੀ ਹੋ ਰਹੇ ਨੇ। ਇਹ ਆਪਾਂ ਗਏ ਸੀ ਸਾਧੂ ਰਾਮ ਵਾਲਿਆਂ ਦੇ, ਉੱਥੇ ਸੀ ਇਹ ਸੂਟ ਕਾਟਨ ਦੇ ਮੈਚਿੰਗ। ਇਹ ਆਪਾਂ ਜੈਨ ਵਾਲਿਆਂ ਦੇ ਗਏ ਸੀ ਅਤੇ ਫਾਈਨਲੀ ਜਾ ਕੇ ਮੈਨੂੰ ਜੈਨ ਵਾਲਿਆਂ ਦੇ ਜ਼ਿਆਦਾ ਵਧੀਆ ਕੁਆਲਿਟੀ ਲੱਗੀ। ਰੇਟ ਬੇਸ਼ੱਕ ਉੱਥੇ ਹਾਈ ਸੀ, ਬਟ ਮਤਲਬ ਸੂਟ ਦੇਖਦੇ ਸਾਰ ਹੀ ਆਪਾਂ ਨੂੰ ਪਸੰਦ ਆ ਗਏ। ਇਹ 25-2500 ਦੀ ਰੇਂਜ 'ਚ ਨੇ ਸਾਰੇ ਸੂਟ। ਇਹ ਪਾਰਟੀ ਵੇਅਰ ਸੂਟ ਨੇ, ਬਰਬਰੀ ਦੇ ਨੇ ਇਹ। ਇਹ ਕਾਟਨ ਦੁਪੱਟਾ। ਇਹ ਸਾਰੇ ਬਰਬਰੀ ਜਾਰਜਟ ਸੂਟਸ ਨੇਗੇ, ਜੋ ਅੱਜ ਕੱਲ੍ਹ ਕਾਫੀ ਟਰੈਂਡ 'ਚ ਚੱਲ ਰਹੇ ਨੇ, ਬਟ ਇਹਨਾਂ ਨੀਚੇ ਲਾਈਨਿੰਗ ਲਾਉਣੀ ਪੈਂਦੀ ਆ। ਬਹੁਤ ਸੋਹਣੇ ਲੇਟੈਸਟ ਕਲੈਕਸ਼ਨ ਹੈ ਇਹ ਸਾਰੀ। ਤੁਸੀਂ ਇਹਨਾਂ ਤੋਂ ਇੰਸਟਾ 'ਤੇ ਦੇਖ ਕੇ ਵੀ ਇਹਨਾਂ ਦੇ ਪੇਜ ਤੋਂ ਮੰਗਵਾ ਸਕਦੇ ਹੋ ਘਰੇ ਬਹਿ ਕੇ ਸੂਟ। ਅਤੇ ਮਤਲਬ ਪ੍ਰਿੰਟਸ ਉੱਤੇ ਅਨਲਿਮਟਿਡ ਪ੍ਰਿੰਟ ਸੀ ਸਾਰੀ, ਮਤਲਬ ਨਵੇਂ ਡਿਜ਼ਾਈਨ ਸੀ, ਕੋਈ ਵੀ ਤੁਹਾਨੂੰ ਪਿਛਲੇ ਸਾਲ।
ਉਹ ਕਿਹੜਾ?
ਇਹ ਕਾਟਨ ਹੈ।
ਨਹੀਂ, ਇਹਦੇ ਉੱਪਰ ਵਿਚਕਾਰ ਵਾਲਾ, ਹਾਂ।
ਇਹ ਕਾਟਨ ਹੈ।
3.5 ਮੀਟਰ ਪਣੇ ਵਾਲੇ ਨੇ ਇਹ।
ਲਓ ਜੀ।
ਅਸੀਂ ਰੇਟ ਦਾ 500 ਰੱਖਿਆ।
ਅੱਜ ਕੋ ਅੱਗ ਲੱਗੋ ਸਾਰੇ ਵੀਡੀਓ।
ਉਹ ਤਾਂ ਨਹੀਂ ਪਤਾ ਨਹੀਂ ਤੁਸੀਂ ਆਪਣੀ।
ਆੜੇ ਚ ਜਾਨੇ ਰੰਗ ਡਾਲ ਕੇ ਪਾਣਾ ਨਹੀਂ। ਡਾਲ ਤੋਂ ਪਾਣਾ।
ਕੱਟੀਆਂ ਲਾਂਗੇ ਜਿਹੜਾ ਚੀਜ਼ ਹੈ।
ਆਹ ਪ੍ਰਿੰਟ 'ਚ ਹੋਰ ਮਿਲ ਜੂਗਾ ਇਹ ਕਲਰ? ਆਹ ਪ੍ਰਿੰਟ 'ਚ ਦਿਖਾਇਓ।
ਇਹਦੇ ਕਲਰ ਦੇਖੋ।
600।
ਨਹੀਂ, ਆਹ ਤਾਂ ਰਹਿਣ ਦਿਓ, ਇਹ ਨਾ ਖੋਲੋ ਫਿਰ।